ਬਣਾ ਲਓ ਡੰਗਰਾਂ ਦੀਆਂ ਵੀ, ਵੀ ਕਿਹਦੇ ਕਿੰਨੇ ਡੰਗਰ ਆ, ਕਿਹਦੇ ਕਿੰਨੇ ਡੰਗਰ ਆ। ਉਸ ਹਿਸਾਬ ਨਾਲ ਡੰਗਰਾਂ ਦੀਆਂ ਲਿਸਟਾਂ ਬਣ ਜਾਣਗੀਆਂ, ਆਪਾਂ ਨੂੰ ਪਤਾ ਲੱਗ ਜੂਗਾ ਕਿਹਨੂੰ ਕਿੰਨਾ ਚਾਰਾ ਚਾਹੀਦਾ, ਕਿਹਨੂੰ ਕਿੰਨਾ ਚਾਹੀਦਾ। ਉਸ ਹਿਸਾਬ ਨਾਲ ਆਪਾਂ ਸਾਰਾ ਭੇਜ ਦਿਆ ਕਰਾਂਗੇ। ਹੁਣ ਅੱਜ ਵਾਲਾ ਤਾਂ ਆਪਾਂ ਡਿਸਟ੍ਰੀਬਿਊਟ ਕਰ ਲਿਆ ਇੱਕ ਵਾਰੀ, ਇਸ ਤੋਂ ਅੱਗੇ ਵਾਲਾ ਜਿਵੇਂ ਹੈਗਾ, ਜੇ ਤੁਹਾਨੂੰ ਚੋਕਰ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਉਹ ਤੁਸੀਂ ਦੱਸ ਦਿਓ। ਕਿਸ਼ਤੀ ਦਾ ਤੁਸੀਂ ਕਿਹਾ, ਕਿਸ਼ਤੀ ਦਾ ਤੁਹਾਡਾ ਇੰਤਜ਼ਾਮ ਕਰਾ ਦਿੰਦੇ।
ਹਾਂਜੀ।
ਠੀਕ ਹੈ ਨਾ? ਬਾਕੀ ਤਰਪਾਲਾਂ ਵੀ ਤੁਹਾਨੂੰ ਆ ਜਾਣਗੀਆਂ। ਤੇ ਆਹ ਡੰਗਰਾਂ ਦੀ ਤੁਸੀਂ ਇੱਕ ਲਿਸਟ ਬਣਾ ਲਓ ਵੀ ਇਸ ਪਰਿਵਾਰ ਦੇ ਇੰਨੇ ਡੰਗਰ ਆ, ਇਸ ਦੇ ਇੰਨੇ ਡੰਗਰ ਆ, ਇਹਨੂੰ ਇੰਨਾ ਸਮਾਨ ਚਾਹੀਦਾ, ਇਹਨੂੰ ਇੰਨਾ ਚਾਹੀਦਾ।
ਨਾਲ ਹੀ ਨਾਲ ਉਸੇ ਲੱਕੜ ਪਾਈ
ਉਸ ਹਿਸਾਬ ਨਾਲ ਕਰੀ ਚੱਲਾਂਗੇ। ਹੁਣ ਜਿਵੇਂ ਉਹਨਾਂ ਨੇ ਆਪਣੀ ਆਹ ਮੱਲੇ ਅੰਕਲ ਹੋਰਾਂ ਨੇ ਕਮੇਟੀ ਬਣਾਈ ਹੋਈ ਆ ਉੱਥੇ ਆਪਣੀ ਮੁੱਠਿਆਂ ਵਾਲੇ, ਉਹ ਪ੍ਰਗਟ ਹਰੀ ਸਾਰੇ ਜਣੇ, ਉਹਨਾਂ ਨੇ ਉਹਨਾਂ ਨੇ ਡੰਗਰਾਂ ਦਾ ਵੀ ਹਿਸਾਬ ਬਣਾਇਆ ਵੀ ਇਹਦੇ ਇੰਨੇ ਡੰਗਰ ਆ, ਇਹਦੇ ਇੰਨੇ ਡੰਗਰ ਆ।
ਪਹਿਲੇ ਕਿੰਨੇ ਦਿਨ ਬਾਅਦ ਸੌਖਾ ਹੋ ਜਾਂਦਾ।
ਉਹ ਜਿਹੜਾ ਰਾਸ਼ਨ ਆ ਉਹ ਪਰਿਵਾਰਾਂ ਮੁਤਾਬਕ ਚਲਾ ਜਾਂਦਾ ਤੇ ਜਿਹੜਾ ਡਿਸਟ੍ਰੀਬਿਊਸ਼ਨ ਆ ਪਸ਼ੂਆਂ ਦੇ ਚਾਰੇ ਦੀ, ਉਹ ਡੰਗਰਾਂ ਮੁਤਾਬਕ ਚਲੀ ਜਾਂਦੀ।
ਬਾਅਦ ਆਉਣਾ ਭਾਈ ਮੈਂ ਇੱਕ ਮਿੰਟ ਭਾਈ, ਮੈਂ ਤੁਹਾਨੂੰ ਦੱਸਾਂ, ਸੁੱਕਾ ਰਾਸ਼ਨ ਜਿਹੜਾ ਨਾ ਬਣਾਉਣਾ ਘਰੇ, ਉਹ ਨਾ ਲੈ ਕੇ ਆਓ, ਠੀਕ ਹੈ ਨਾ?
ਹਾਂ, ਹਾਂਜੀ ਹਾਂਜੀ, ਠੀਕ ਆ, ਹਾਂਜੀ ਹਾਂਜੀ,
ਜੇ ਲੈ ਕੇ ਦੇਣਾ ਨਾ, ਉਹਨਾਂ ਗੁਰਦੁਆਰੇ ਲੈ ਕੇ ਤਾਂ ਸਾਰੇ ਗੁਰਦੁਆਰੇ ਹੀ ਖਾਂਦੇ ਪਏ।
ਉਹਨਾਂ ਗੁਰਦੁਆਰੇ ਦੇ ਦਈਏ।
ਹਾਂਜੀ, ਐਵੇਂ ਉਹ ਜੋੜੀ ਜਾਂਦੇ ਪਏ ਨੇ ਘਰੇ, ਤੇ ਉਸ ਤੋਂ ਬਾਅਦ ਜਦੋਂ ਖਰਾਬ ਹੋ ਗਿਆ ਤੇ ਫਿਰ ਉਹਨੂੰ ਚੱਕ ਕੇ ਤੇ ਪਾ- ਉਹਨਾਂ ਚੱਕ ਕੇ ਤੇ ਪਾ।
ਠੀਕ ਆ। ਆ ਇੱਕ ਮਿੰਟ ਬਾਈ ਦੀ ਵੀਡੀਓ ਬਣਾਓ ਯਾਰ, ਇੱਧਰ ਗਾਹ ਆ ਜਾ, ਗਾਹ ਆ ਜਾ। ਆ ਦੁਬਾਰਾ ਆਹ ਦੁ- ਦੁਬਾਰਾ ਦੱਸੋ ਗੱਲ ਇਹ ਸਾਰੀ।
ਜਿਹੜਾ ਸੁੱਕਾ ਰਾਸ਼ਨ, ਸੁੱਕਾ ਰਾਸ਼ਨ ਨਾ ਇੱਥੇ ਆਵੇ।
ਠੀਕ ਹੈ ਜੀ,
ਜਿੰਨਾ ਰਾਸ਼ਨ ਆਣਾ ਨਾ ਸੁੱਕਾ, ਉਹ ਤੁਸੀਂ ਗੁਰਦੁਆਰੇ ਦੇ ਦਿਓ। ਗੁਰਦੁਆਰੇ ਬਣ ਕੇ ਸਾਰੇ ਜਣੇ ਖਾਂਦੇ ਪਏ ਨੇ ਲੰਗਰ। ਆਪਾਂ ਇਹ ਨਹੀਂ ਆਂਦੇ ਵੀ ਨਹੀਂ ਖਾਂਦੇ ਪਏ।
ਠੀਕ।
ਉਹ ਜਿਹਨੂੰ ਨਹੀਂ ਮਿਲਦਾ, ਉਹ ਧੀ ਦੀ ਭੈਣ ਦੀ ਕਰ ਦਿੰਦੇ ਨੇ ਉਸੇ ਟਾਈਮ ਹੀ। ਗਾਲਾਂ ਕੱਢਣ ਲੱਗ ਪੈਂਦੇ ਵੀ ਮੈਨੂੰ ਨਹੀਂ ਮਿਲਿਆ ਤੇ ਮੇਰੇ ਮੇਰੇ ਮੁੰਡੇ ਨੂੰ ਨਹੀਂ ਮਿਲਿਆ ਤੇ ਮੇਰੇ ਭਰਾ ਨੂੰ ਨਹੀਂ ਮਿਲਿਆ।
ਰਸਤ ਮਿਲੀ ਜਾਵੇ,
ਹਾਂਜੀ,
ਇੱਕ ਉਹ ਦੂਜੀ ਵੀ ਗੱਲ ਦੱਸੋ, ਜਿਹੜੀਆਂ ਇੱਕ ਬੰਦੇ ਨੇ ਤਿੰਨ ਤਿੰਨ ਲਿਸਟਾਂ ਬਣਾਈਆਂ ਹੋਈਆਂ ਵੀ ਉਹ।
ਉੱਥੇ ਬਣੀ ਜਾਂਦਾ। ਰਸਤ ਮਿਲੀ ਜਾਵੇ, ਬਣੀ ਜਾਂਦਾ, ਸੜੀ ਜਾਂਦਾ।
ਉਹ ਨਾਲ ਸਾਰਿਆਂ ਦੇ ਨੇ ਭਾਈ, ਪਿਓ ਵੱਖਰਾ ਵੱਖਰਾ ਲਈ ਜਾਂਦਾ, ਤਿੰਨ ਪੁੱਤਰ ਵੱਖਰੇ ਲਈ ਜਾਂਦੇ ਨੇ, ਦੂਜਿਆਂ ਨੂੰ ਜਿਹੜੀ ਮਿਲਦੀ ਪਈ ਉਹ ਕੱਲਾ ਕੱਲਾ ਘਰ ਨੂੰ ਮਿਲਦੀ ਪਈ ਏ।
ਠੀਕ ਹੈ। ਇਹ ਸਭ ਤੋਂ ਵੱਡੀ ਗੱਲ ਇਹ ਵੀਰ ਜੀ ਹੋਰਾਂ ਨੇ ਸਾਨੂੰ ਇਹ ਦੱਸੀ ਆ ਵੀ ਇੱਥੇ ਕਈ ਬੰਦੇ ਇਹੋ ਜਿਹੇ ਆ, ਇੱਕ ਪਰਿਵਾਰ ਨੇ ਆਪਦੇ ਲਿਸਟਾਂ ਦੇ ਵਿੱਚ ਚਾਰ ਚਾਰ ਜੀ ਪਵਾਏ ਹੋਏ ਆ। ਉਹ ਚਾਰ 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 ਜੀ ਇੱਕ ਇੱਕ ਮਤਲਬ ਉਹਨਾਂ ਮੁਤਾਬਕ ਲਈ ਜਾਂਦੇ ਰਾਸ਼ਨ, ਤੁਹਾਡੇ ਕਹਿਣ ਤੋਂ ਭਾਵ ਹਨਾ।
ਹਾਂਜੀ ਹਾਂਜੀ, ਪਿਓ ਵੱਖਰਾ ਲਈ ਜਾਂਦਾ, ਪੁੱਤਰ ਵੱਖਰੇ ਲਈ ਜਾਂਦੇ ਪਏ ਨੇ।
ਹਾਂ, ਤੇ ਮਤਲਬ ਕਹਿਣ ਤੋਂ ਭਾਵ, ਹਾਂਜੀ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਵੀ ਵੀਰ ਆਉਂਦੇ ਆ, ਉਹ ਜਿਵੇਂ ਅਸੀਂ ਇੱਥੇ ਸਾਡੇ ਆ ਮੁੰਡੇ ਬਲਜੀਤ ਹੋਰੀ ਆ ਇੱਥੇ ਪੱਲੇ ਮੇਕੇ ਸਾਰੇ ਜਣੇ, ਅੰਕਲ ਇਕਬਾਲ ਸਿੰਘ ਹਰੀ ਉੱਥੇ ਨੇ ਮੁੱਠਿਆਂ ਵਾਲੇ, ਇੱਥੇ ਨਿਹਾਲੇ ਲਵੇਰੇ ਸਾਡੇ ਬੰਦੇ ਨੇ, ਇੱਥੇ ਸਾਡਾ ਹੜ੍ਹ ਪੀੜਤ ਰਾਹਤ ਕੈਂਪ ਇੱਥੇ ਲੱਗਿਆ ਹੋਇਆ ਸਾਡਾ ਇੱਕ, ਇੱਥੇ ਪੂਰਾ ਸਾਰੇ ਮੁੰਡੇ ਕੰਮ ਕਰਦੇ ਪਏ ਆ। ਜੇ ਤੁਸੀਂ ਆਉਣਾ ਹੈ ਤੇ ਇੱਥੇ ਸੰਪਰਕ ਕਰਕੇ ਆਓ, ਇਹ ਬੰਦੇ ਤੁਹਾਨੂੰ ਦੱਸਣਗੇ ਵੀ ਇਹਨੂੰ ਇੰਨਾ ਚਾਹੀਦਾ, ਇਹਨੂੰ ਇੰਨਾ ਚਾਹੀਦਾ। ਪਿੰਡਾਂ ਵਾਲੇ ਬੰਦਿਆਂ ਦਾ ਤੁਹਾਡਾ ਸੰਪਰਕ ਬਹੁਤ ਜ਼ਰੂਰੀ ਹੈ, ਠੀਕ ਹੈ। ਜਿੰਨਾ ਚਿਰ ਤੁਹਾਡਾ ਪਿੰਡਾਂ 'ਚ ਸੰਪਰਕ ਨਹੀਂਗਾ, ਤੁਸੀਂ ਸੜਕਾਂ ਤੇ ਖੜੇ ਬੰਦਿਆਂ ਨੂੰ ਦੇਈ ਜਾਂਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਉਹ ਤੁਹਾਡਾ ਮਨੀ ਵੇਸਟ ਜਾ ਰਿਹਾ, ਪੈਸਾ ਵੇਸਟ ਜਾ ਰਿਹਾ, ਤੁਹਾਡੀ ਸੇਵਾ ਵੇਸਟ ਜਾ ਰਹੀ ਹੈ, ਉਹਦਾ ਕੋਈ ਫਾਇਦਾ ਨਹੀਂਗਾ। ਸੋ
ਆ ਸੁੱਕਾ ਰਾਸ਼ਨ ਨਾ ਲੈ ਗਿਆ, ਸੁੱਕਾ ਰਾਸ਼ਨ ਜਿੰਨਾ ਕੋ ਲੈ ਕੇ ਆਣਾ ਨਾ, ਬਸ ਗੁਰਦੁਆਰੇ ਦੇ।
ਘਰਾਂ 'ਚ ਦੇ ਦੇ ਦਾਰ ਲੈ ਗੁਰਦਾਰੇ, ਪਤਾ ਕ- ਕਿੱਟਾਂ ਦਾ ਖੜਦਾ ਕੋਈ ਚੁੱਕ ਗਿਆ, ਪ- ਪੱਤੀ ਨੂੰ ਚੁੱਕ ਗਿਆ।
ਠੀਕ ਆ, ਚਲੋ
ਚਲੋ ਉਹ ਕੋਈ ਨੀ, ਜਿਹੜਾ ਲੈ ਜਾਏਗਾ ਕੋਠੀਆਂ ਪਾ ਲੇਗਾ, ਉਹ ਕੋਠੀਆਂ ਪਾ ਲੇਗਾ, ਉਹ ਕੋਠੀਆਂ ਪਾ ਲੇਗਾ।
ਚਲੋ ਜਿਹੜਾ ਗੁਰਦੁਆਰੇ ਚੱਕ ਕੇ ਲੈ ਗਿਆ ਉਹਦੀ ਖੁਸ਼ੀ, ਕੋਈ ਗੱਲ ਨਹੀਂ। ਸੋ ਸਾਡੇ ਜਿਹੜੇ ਵੀ ਵੀਰ ਸੇਵਾ ਲੈ ਕੇ ਆਉਂਦੇ ਆ, ਉਹਨਾਂ ਨੂੰ ਇਹੀ ਬੇਨਤੀ ਆ ਵੀ ਜਿਹੜੀਆਂ ਜਥੇਬੰਦੀਆਂ ਇੱਥੇ ਸੇਵਾ ਕਰ ਰਹੀਆਂ, ਪ੍ਰੋਪਰ ਬੰਦੇ ਸੇਵਾ ਕਰ ਰਹੇ ਆ, ਉਹਨਾਂ ਨਾਲ ਗੱਲ ਕਰਕੇ ਤੁਸੀਂ ਆਓ ਤੇ ਉਹਨਾਂ ਦੇ ਉਹ ਅੱਗੇ ਘਰਾਂ ਦੇ ਵਿੱਚ ਜਾ ਕੇ ਤੁਸੀਂ ਆਪਦਾ ਸਮਾਨ ਆਪਦੇ ਹੱਥੀਂ ਡਿਸਟ੍ਰੀਬਿਊਟ ਦਿਓ ਕਰੋ। ਇੱਥੇ ਕਿਸੇ ਬੰਦੇ ਨੂੰ ਨਾ ਦਿਓ। ਜਿੰਨਾ ਸਮਾਨ ਤੁਹਾਡਾ ਵੰਡਿਆ ਜਾਂਦਾ ਓਨਾ ਵੰਡ ਲਓ, ਵਾਧਾ ਤੁਸੀਂ ਆਪਦੀ ਟਰਾਲੀ 'ਚ ਰੱਖੋ।
ਉਹਨੂੰ ਕਿਤੇ ਹੋਰ ਦੇ ਦਿਓ।
ਬਸ ਜਿਹੜੀ ਗੱਲ।
ਇਹ ਨਹੀਂਗਾ ਵੀ ਉਹ ਮਤਲਬ ਇੱਥੇ ਬੰਦੇ ਡੰਪ ਕਰੀ ਜਾਣ, ਉਹਦਾ ਕੋਈ ਫਾਇਦਾ ਨਹੀਂ। ਇੱਥੇ ਕਈ ਬੰਦਿਆਂ ਨੇ ਸਾਲ-ਸਾਲ ਦਾ, ਦੋ-ਦੋ ਸਾਲਾਂ ਦਾ ਰਾਸ਼ਨ ਡੰਪ ਕਰ ਲਿਆ, ਉਹਦਾ ਕੋਈ ਫਾਇਦਾ ਨਹੀਂਗਾ।
ਉਹ ਭਾਜੀ ਕਿੱਥੇ, ਮੈਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇੰਨਾ ਰਾਸ਼ਨ ਲੋਕਾਂ ਨੇ ਜੋੜਿਆ ਪਾਰਲੇ ਪਾਸੇ, ਤੇ ਜਦੋਂ ਪਾਣੀ ਹਟਿਆ ਨਾ, ਤੇ ਪਾਣੀ ਉਹਨਾਂ ਉਹਨਾਂ ਨੇ ਖਾਧਾ ਨਹੀਂ, ਉਹਨਾਂ ਸਗੋਂ ਵਿੱਚ ਉਹ ਮਿੱਟੀ ਪੱਟ ਕੇ ਉਹਦੇ ਵਿੱਚ ਨੱਪਿਆ ਨੇ, ਨਾ ਨਾ ਡੰਗਰਾਂ ਨੂੰ ਦਾ ਖਰਾਬ ਹੋ ਗਿਆ।
ਹਾਂਜੀ ਹਾਂਜੀ, ਖਰਾਬ ਹੋ ਗਿਆ, ਖਰਾਬ ਹੋ ਗਿਆ।
ਉਹ ਮਸ਼ਹੂਰ ਜ਼ਿਆਦਾ ਉਹਨਾਂ ਵੀਡੀਓ ਪਾਈਆਂ ਨਾ ਕਾਲੂ ਵਾਲੇ ਨੇ।
ਇੱਕ ਨਾਲ ਇੱਕ ਵੀਰ ਜੀ ਵੱਡੀ ਗੱਲ ਇੱਕ ਹੋਰ ਵੀ ਹੈਗੀ ਹੈ।
ਆ ਜਾਓ, ਆ ਜਾਓ, ਤੁਸੀਂ ਦੱਸੋ।
ਇੱਕ ਤਾਂ ਮੰਨ ਲਓ ਵੀ ਉਹ ਕਦੋਂ ਪਾਣੀ ਲਹਿ ਜਾਏਗਾ।
ਹਾਂਜੀ
ਆਹ ਘਰ ਜਿਹੜੇ ਬੈਠੇ ਡੁੱਬੇ ਪਏ ਆ, ਕਿਸੇ ਦੀਆਂ ਕੰਧਾਂ ਪਾੜ ਗਈਆਂ।
ਹਾਂਜੀ, ਆ ਇਧਰ ਵਿਖਾ ਦੇ ਮਾੜਾ ਜਿਹਾ।
ਹਾਂਜੀ, ਕਿਸੇ ਦੀਆਂ ਕੰਧਾਂ ਪਾੜ ਗਈਆਂ, ਅੱਗੇ ਦਾ ਨੁਕਸਾਨ, ਉਹ ਪੈਲੀਆਂ ਟੋਏ ਪੈ ਗਏ ਨੇ।
ਹੂੰ
ਉਹ ਪੈਲੀ ਪੱਧਰ ਕਰਨ ਵਾਸਤੇ ਜੇ ਤੇਈ ਦੇ ਸਾਡੇ ਖੱਡੇ ਉਵੇਂ ਪਏ ਨੇ, ਤੇਈ ਦੇ ਟਿੱਬੇ ਵੱਜੇ ਨੇ।
ਹੋਵੇ
ਕੋਈ ਤੇਲ ਮਿਲੇ, ਜ਼ਿਆਦਾ ਫਾਇਦਾ ਉਦੋਂ ਹੋਵੇਗਾ ਆਪਾਂ ਨੂੰ।
ਆ ਇੱਕ ਮਿੰਟ ਗੱਲ ਸੁਣ ਹਾਂਜੀ
ਉਹ ਚੀਜ਼ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ।
ਵੀਰ ਜੀ, ਪੰਜਾਬੀ ਪੰਜਾਬ ਦੇ ਫਿਲਮ ਐਕਟਰ ਨੇ ਹੌਬੀ ਧਾਲੀਵਾਲ ਜੀ, ਉਹਨਾਂ ਨੇ ਤੁਹਾਡਾ ਆਹ ਜਿੰਨਾ ਇੱਥੋਂ ਪੱਲਾ ਮੇਘੇ ਦੀ ਜਿੱਥੋਂ ਸੜਕ ਹੱਦ ਸ਼ੁਰੂ ਹੋ ਜਾਂਦੀ ਹੈ, ਆਹ ਜਿੰਨਾ ਤੁਹਾਡਾ ਏਰੀਆ, ਤੁਹਾਡਾ ਡੇਢ ਸੌ ਕਿੱਲਾ, ਤੁਹਾਡਾ ਦੋ ਸੌ ਕਿੱਲਾ, ਉਹ ਸਾਰੀ ਦੀ ਸਾਰੀ ਉਹਨਾਂ ਨੇ ਜ਼ਿੰਮੇਵਾਰੀ ਚੱਕ ਲਈ ਆ।
ਹਾਂਜੀ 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 ਠੀਕ ਹੈ,
ਤੁਹਾਡੀਆਂ ਇੱਥੇ ਬਕਾਇਦਾ ਅਸੀਂ ਤੰਬੂ ਲਾਵਾਂਗੇ, ਪਿੱਛੇ ਹੋ ਕੇ ਬਣਾਓ, ਇੱਥੇ ਬਕਾਇਦਾ ਤੰਬੂ ਲਾਵਾਂਗੇ, ਇੱਥੇ ਸਾਡਾ ਆਪਦਾ ਪ੍ਰਬੰਧ ਹੋਊਗਾ ਰਾਸ਼ਨ ਦਾ, ਅਸੀਂ ਆਪਦਾ ਪਕਾਵਾਂਗੇ, ਆਪਦਾ ਖਾਵਾਂਗੇ, ਆਪਦੇ ਟਰੈਕਟਰ ਲੈ ਕੇ ਆਵਾਂਗੇ, ਆਪਦਾ ਸਾਡਾ ਡੀਜ਼ਲ ਹੋਊਗਾ, ਆਪਦੀਆਂ ਸਾਡੀਆਂ ਪਾਈਪਲਾਈਨ ਮਸ਼ੀਨਾਂ ਹੋਣਗੀਆਂ, ਤੁਹਾਡਾ ਸਾਰਾ ਸਿਸਟਮ ਸਹੀ ਕਰਕੇ ਇੱਥੋਂ ਜਾਵਾਂਗੇ।
ਠੀਕ ਠੀਕ। ਜੇ ਅਸੀਂ ਤੇਜ਼ ਧੱਕਾ ਸਹਿ ਲਿਆ, ਕਿਉਂਕਿ ਆ ਦੁਬਾਰਾ ਸਾਨੂੰ ਮੇਸ ਵੀ ਅੱਕੀ ਫਸਲ ਲੱਗ ਜੇਗੀ, ਸਿਰ ਅੱਕੀ ਸਾਡੀ ਫਸਲ ਦਾ ਕੰਮ ਸਾਰਾ ਖਤਮ ਹੋ ਗਿਆ।
ਹਾਂਜੀ,
ਤੇਈ ਦੀ ਸੂਰਤ ਸਾਨੂੰ ਅਜੇ ਨਹੀਂ ਆਈ, ਮਾਰ ਹੀ ਨਹੀਂ ਪਈ ਏ। ਅੱਗੇ ਸਾਹਮਣੇ ਹੀ ਟਿੱਬੇ ਵੱਜੇ ਪਏ ਨੇ, ਉਹ ਰੁੜ ਗਏ ਨੇ, ਕੋਈ ਖੱਡੇ ਵੀਹ ਵੀਹ ਫੁੱਟ ਪੈ ਗਏ ਪੈਲੀਆਂ ਹੀ ਡੂੰਘੇ।
ਇਹ ਹੌਬੀ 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 ਭਾਜੀ ਨੇ ਸਾਨੂੰ ਇਹ ਕਿਹਾ ਵੀ ਇੱਥੇ ਵੀਹ ਲੱਖ ਲੱਗੇ, ਤੀਹ ਲੱਖ ਲੱਗੇ, ਪੱਚੀ ਲੱਖ ਲੱਗੇ, ਜਿੰਨੇ ਪੈਸੇ ਲੱਗਣਗੇ ਤੁਹਾਡੇ ਲਾ ਕੇ ਤੁਹਾਡਾ ਇੱਕ ਦਿਨ ਅਸੀਂ ਭਾਜੀ ਇੱਥੇ ਆਉਣਗੇ ਵੀ, ਤੁਹਾਡਾ ਸਾਰਾ ਇੱਥੇ ਗੇੜਾ ਮਾਰ ਕੇ ਜਾਣਗੇ ਤੇ ਤੁਹਾਡਾ ਸਾਰਾ ਪੱਧਰ ਕਰਕੇ ਦਿਆਂਗੇ।
ਠੀਕ ਹੈ। ਹਾਂਜੀ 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 ਹਾਂਜੀ। ਆ ਕਦੋਂ ਪਾਣੀ ਲੈ ਜੇ ਮੌਕਾ ਵੇਖੋ, ਉੱਥੇ ਖਰਚਾ ਕਰੋਗੇ ਤੁਹਾਨੂੰ ਮਹਿਸੂਸ ਹੋਏਗਾ ਵਾਕਈ ਇੱਕ ਆਪਣਾ ਕੰਮ ਕਰਨ ਵਾਲਾ।
ਹਾਂਜੀ
ਤੇ ਜੇ ਐਵੇਂ ਕਰ ਅੱਜ ਗਏ ਸਵੇਰੇ ਉੱਥੇ ਇੱਕ ਘਰ ਦੀ ਮੈਂ ਲਿਸਟ ਵੇਖ ਲਈ, ਲਿਸਟ ਵੇਖੀ ਵੀ ਹੁੰਦੀ ਇਧਰ ਪੈੜੀ ਨਹੀਂ ਲੈਣ ਦਾ ਮੈਨੂੰ ਪੈ ਗਿਆ।
ਹਾਂਜੀ,
ਉਹ ਫਿਰ ਉਹ ਕਿਹੜੇ ਵੰਡਣ ਵਾਲੇ ਚੁੱਪ ਕਰਕੇ, ਮੈਂ ਕਿਹਾ ਪਿੰਡਾਂ ਤੋਂ ਜਖਰਾਵਾਂ ਤੋਂ ਬੰਦੇ ਆ ਗਏ। ਮੈਂ ਕਿਹਾ ਤੇਰੀ ਪੈਲੀ ਕਿੱਥੇ? ਉਹਨੂੰ ਗੱਲ ਦੋ ਬੰਦੇ ਹੋਰ ਘੇਰ ਲਏ। ਮੈਂ ਕਿਹਾ ਸਾਡਾ ਸਾਰਾ ਕੁ ਰੁੜ ਗਿਆ ਤੇ ਤੂੰ ਕੀ ਲੈਣਾ?
ਇਹ ਵੀ ਬੜੀ ਪ੍ਰੋਬਲਮ ਆ ਰਹੀ ਹੈ, ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਨਹੀਂ ਰੁੜੀਆਂ, ਕੁਛ ਨਹੀਂ ਹੋਇਆ, ਉਹਨਾਂ ਪਿੰਡਾਂ ਦੇ ਕਈ ਭੁੱਖੜ ਬੰਦੇ ਨੇ ਜਿਹੜੇ ਉਹ ਆ ਕੇ ਸਮਾਨ ਚੱਕੀ ਜਾਂਦੇ ਨੇ।
ਉਹਨੂੰ ਫਿਰ ਗੱਲ ਨਹੀਂ ਆਈ, ਉਹਨੂੰ ਗੱਲ ਨਹੀਂ ਆਈ। ਪਿਛਲੇ ਉਹ ਆਣ ਕੇ ਲਈ ਜਾਂਦੇ ਆ। ਸਾਡਾ ਘਰ ਜ਼ਰੂਰ ਪਿੱਛੇ ਹੈ, ਸਾਡੀ ਪੈਲੀ ਪੱਚੀ ਤੀਹ ਕਿੱਲੇ ਸਾਰੀ ਅਸੀਂ ਪੈਲੀ ਦੇ ਸਿਰ ਤੇ ਆ।
ਤੁਸੀਂ ਜਿਹੜੇ ਜਿਹੜੇ ਜਿਹੜਾ ਸਮਾਨ ਜਿਹੜਾ ਸਮਾਨ ਰੁੜ
ਘਰ ਨੂੰ ਕੀ ਕਰਨਾ? ਘਰ ਡੁੱਬ ਵੀ ਜਾਂਦਾ ਸਾਨੂੰ ਕੋਈ ਦੁੱਖ ਨਹੀਂ, ਪੈਲੀ ਬਚ ਜੇ ਸਾਡੇ, ਘਰ ਨਵਾਂ ਬਣਾ ਲਾਂਗੇ। ਤੇ ਕੋਲ ਪੈਲੀ ਰਹੀ ਤੇ ਘਰੇ ਖਾਣਾ ਕੀ ਏ?
ਜਿਹੜਾ ਸਮਾਨ ਆ ਉਹ ਸਿਰਫ ਲੋੜਵੰਦ ਬੰਦਿਆਂ ਨੂੰ ਦਿਓ।
ਸਾਡਾ ਘਰ ਜੀ ਸੋਹਣੀ ਏ, ਸਾਡਾ ਘਰ ਸੋਹਣੀ ਏ,
ਅਸੀਂ ਤੁਹਾਨੂੰ
ਮੰਨ ਲਓ ਇਹ ਇਹ ਛਾਉਣੀ ਰਹਿੰਦੇ ਨੇ, ਇਹ ਇਹ ਤੇ ਪੈਲੀ ਦੇ ਸਿਰ ਤੇ ਨੇ, ਡੰਗਰ ਇੱਥੇ ਬੱਝੇ ਆ, ਇਹ ਨੁਕਸਾਨ ਹੋ ਗਿਆ ਦੱਸੋ ਕੀ ਘਰ ਨੂੰ ਆਪਾਂ ਨੂੰ ਢਿੱਡ ਥੋੜੀ ਭਰਨਾ, ਸਾਡਾ ਸਾਰਾ ਕੁਝ ਇੱਧਰ ਏ।
ਇਹ ਇਹ ਵੀਡੀਓ ਦੇ ਵਿੱਚ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਨਾਲ ਨੰਬਰ ਮੈਂਸ਼ਨ ਕਰਾਂਗੇ। ਜਿਹੜੇ ਸਾਡੇ ਬੰਦੇ ਇੱਥੇ ਕੰਮ ਕਰ ਰਹੇ ਆ, ਬਲਜੀਤ ਸਿੰਘ ਸਾਡਾ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਤੋਂ ਇੱਥੇ ਸਾਰਾ ਕੰਮ ਸੰਭਾਲ ਰਿਹਾ। ਇਹਦੀ ਇਹਦੀ ਜ਼ਮੀਨ ਵੀ ਛੇ ਸੱਤ ਕਿੱਲੇ ਸਾਰੀ ਦੀ ਸਾਰੀ ਖਰਾਬ ਹੋ ਗਈ ਆ। ਸਾਹਮਣਾ ਘਰ ਆ ਬਲਜੀਤ ਸਿੰਘ ਦਾ, ਟੋਟਲ ਪਾਣੀ ਚ ਆਇਆ ਹੋਇਆ, ਵਿਖਾਓ ਇਹਦਾ ਘਰ ਸਾਰਾ। ਆ ਦੋ ਵਾਰੀ ਆ ਦੋ ਵਾਰੀ ਪਾਣੀ ਆਇਆ, ਥੱਲਿਓਂ ਨੀਆਂ ਨਿਕਲ ਗਈਆਂ ਘਰ ਦੀਆਂ, ਬਹੁਤ ਔਖਾ ਹੈ।
ਇਹਦੇ
ਤੇ ਬਲਜੀਤ ਸਿੰਘ ਕੰਮ ਕਰ ਰਿਹਾ, ਇਹਦਾ ਵੀ ਨੰਬਰ ਮੈਂਸ਼ਨ ਕਰ ਦਿਆਂਗੇ, ਮੈਂ ਆਪਦਾ ਵੀ ਨੰਬਰ ਮੈਂਸ਼ਨ ਕਰ ਦੂੰਗਾ। ਸੋ ਜਿਹੜੇ ਵੀਰਾਂ ਨੇ ਆਉਣਾ ਇੱਥੇ ਪੁੱਛ ਕੇ ਗੱਲ ਕਰਕੇ ਉੱਥੇ ਸਮਾਨ ਦਿਓ, ਨਹੀਂ ਤਾਂ ਨਾ ਦਿਓ।
ਨਹੀਂ ਨਹੀਂ, ਪੁੱਛ ਕੇ ਪੁੱਛ ਕੇ। ਹਾਂਜੀ, ਨਹੀਂ ਨਾ।
ਤੇ ਸਮਾਨ ਜਿੰਨਾ ਵੰਡਿਆ ਜਾਂਦਾ ਓਨਾ ਵੰਡੋ, ਵੱਧ ਆਪਦਾ ਟਰਾਲੀਆਂ 'ਚ ਪਾਓ, ਕਿਤੇ ਹੋਰ ਲੈ ਜਾਓ, ਠੀਕ ਆ, ਫਾਲਤੂ ਨਾ ਕਿਸੇ ਨੂੰ ਦਿਓ।
ਬਸ ਬਾਕੀ ਸੇਵਾ ਹਾਂ, ਪਾਸੇ ਸੇਵਾ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਹ ਪਾਸੇ ਸੇਵਾ ਕਰ ਲਓ।